ਸਾਹਿਬਾਨ, ਮੇਰੇ ਪਿਆਰੇ ਦੋਸਤੋ ਅਤੇ ਇੱਥੇ ਮੌਜੂਦ ਸਾਰੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਨਮਨਪ੍ਰੀਤ ਕੌਰ ਹੈ ਅਤੇ ਮੈਂ ਅੱਠਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਮੈਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਨੂੰ ਮੁੱਖ ਰੱਖਦੇ ਹੋਏ ਅੱਜ ਮੈਂ ਤੁਹਾਨੂੰ ਔਰੰਗਜ਼ੇਬ ਅਤੇ ਉਸ ਦੁਆਰਾ ਕੀਤੇ ਆਮ ਲੋਕਾਂ ਦੇ ਉੱਤੇ ਜ਼ੁਲਮ ਬਾਰੇ ਦੱਸਣ ਜਾ ਰਹੀ ਹਾਂ। ਜਦੋਂ ਕਦੇ ਵੀ ਔਰੰਗਜ਼ੇਬ ਦਾ ਨਾਂ ਸਾਡੀ ਜ਼ੁਬਾਨ ਉੱਤੇ ਆਉਂਦਾ ਹੈ ਤਾਂ ਅਕਸਰ ਹੀ ਉਸ ਨੂੰ ਜ਼ੁਲਮੀ ਅਤੇ ਕਾਤਲ ਦੇ ਰੂਪ ਵਿੱਚ ਦੇਖਿਆ ਗਿਆ ਹੈ। ਆਪਣੀ ਪ੍ਰਜਾ ਉੱਤੇ ਜ਼ੁਲਮ ਕਰਨ ਵਾਲਾ ਅਕਸਰ ਜ਼ੁਲਮੀ ਹੀ ਹੁੰਦਾ ਹੈ। ਉਸ ਨੂੰ ਕਿਸੇ ਵੀ ਰੂਪ ਵਿੱਚ ਰਾਜਾ ਕਹਿਣਾ ਇੱਕ ਤੋਹੀਨ ਹੈ। ਅਬੂ ਜ਼ਫਰ ਮੁਹੰਮਦ ਔਰੰਗਜ਼ੇਬ ਦਾ ਜਨਮ ਮਹਾਰਾਸ਼ਟਰ ਦੇ ਦੋਹਦ ਨਗਰ ਵਿੱਚ 3 ਨਵੰਬਰ 1680 ਈਸਵੀ ਨੂੰ ਬੇਗਮ ਬਾਨੋ ਦੀ ਕੁੱਖੋਂ ਹੋਇਆ। ਰਾਜ ਪ੍ਰਾਪਤ ਕਰਨ ਮਗਰੋਂ ਉਸ ਨੇ ਆਲਮਗੀਰ ਖਿਤਾਬ ਧਾਰਨ ਕੀਤਾ। ਉਸ ਨੇ 50 ਸਾਲ ਰਾਜ ਕੀਤਾ। ਇਹ ਮੁਗਲ ਸਲਤਨਤ ਦਾ ਆਖਰੀ ਬਾਦਸ਼ਾਹ ਸੀ। ਉਹ ਤੰਗ ਦਿਲੀ ਤੇ ਜ਼ੁਲਮ ਜਬਰ ਦੀ ਨੀਤੀ ਕਾਰਨ ਮੁਗਲ ਰਾਜ ਤਬਾਹ ਕਰਨ ਦਾ ਦੋਸ਼ੀ ਸੀ। ਔਰੰਗਜ਼ੇਬ ਨੇ ਰਾਜ ਪ੍ਰਾਪਤ ਕਰਨ ਲਈ ਆਪਣੇ ਪਿਤਾ ਸ਼ਾਹਜਹਾਂ ਨੂੰ ਆਗਰੇ ਕਿਲ੍ਹੇ ਵਿੱਚ ਕੈਦ ਕਰ ਲਿਆ, ਜਿਸ ਨੂੰ ਕਾਫ਼ੀ ਤਹੀਸੇ ਦਿੱਤੇ ਅਤੇ ਉਹ ਫਰਵਰੀ 1666 ਵਿੱਚ ਮਾਰਿਆ ਗਿਆ। ਔਰੰਗਜ਼ੇਬ ਉਸ ਦੇ ਜਨਾਜ਼ੇ ਵਿੱਚ ਸ਼ਾਮਿਲ ਵੀ ਨਾ ਹੋਇਆ। ਉਸ ਨੂੰ ਰਾਜ ਪ੍ਰਾਪਤ ਕਰਨ ਲਈ ਆਪਣੇ ਭਰਾ ਮੁਰਾਦ ਨੂੰ ਦਿੱਲੀ ਦਾ ਤਖੂਕ ਦੇਣ ਦਾ ਭਰੋਸਾ ਦੇ ਕੇ ਆਪਣੇ ਨਾਲ ਰਲਾ ਕੇ ਦੂਜੇ ਭਰਾ ਦਾਰਾ 'ਤੇ ਹਮਲਾ ਕਰ ਦਿੱਤਾ ਅਤੇ ਆਗਰੇ ਕੋਲ ਫਤਿਹਪੁਰ ਵਿਖੇ ਉਸ ਨੂੰ ਹਰਾ ਦਿੱਤਾ। ਜਿੱਤ ਦੀ ਖੁਸ਼ੀ ਮਨਾਉਣ ਸਮੇਂ ਮੁਰਾਦ ਨੂੰ ਜ਼ਿਆਦਾ ਸ਼ਰਾਬ ਪਿਲਾ ਕੇ ਬੇਹੋਸ਼ ਕਰ ਕੇ ਗਵਾਲੀਅਰ ਦੇ ਕਿਲ੍ਹੇ ਵਿੱਚ ਬੰਦ ਕਰ ਦਿੱਤਾ। ਉਸ ਨੂੰ 3 ਸਾਲ ਬਾਅਦ ਇੱਕ ਸੈਯਦ ਦੇ ਕਤਲ ਦਾ ਦੋਸ਼ੀ ਲਾ ਕੇ ਕਤਲ ਕਰਵਾ ਦਿੱਤਾ ਗਿਆ। ਵੱਡੇ ਭਰਾ ਦਾਰਾ ਨੂੰ ਵੀ ਸਾਜ਼ਿਸ਼ ਰਚ ਕੇ ਮਰਵਾ ਦਿੱਤਾ। ਤੀਜਾ ਭਰਾ ਸ਼ਾਹ ਸ਼ੁਜਾ ਵੀ ਉਸ ਦੇ ਡਰ ਤੋਂ ਅਸਾਮ ਨੂੰ ਛੱਡ ਕੇ ਭੱਜ ਗਿਆ ਅਤੇ ਬਾਅਦ ਵਿੱਚ ਮਰ ਗਿਆ। ਉਸ ਨੇ ਆਪਣੇ ਵੱਡੇ ਪੁੱਤਰ ਸੁਲਤਾਨ ਮੁਹੰਮਦ ਨੂੰ ਜੇਲ੍ਹ ਵਿੱਚ ਹੀ ਜ਼ਹਿਰ ਦੇ ਕੇ ਮਾਰ ਦਿੱਤਾ। ਦੂਜੇ ਪੁੱਤਰ ਨੂੰ 8 ਸਾਲ ਜੇਲ੍ਹ ਵਿੱਚ ਬੰਦੀ ਬਣਾ ਰੱਖਿਆ। ਤੀਜੇ ਪੁੱਤਰ ਅਕਬਰ ਬਗਾਵਤ ਕਰਕੇ ਈਰਾਨ ਵੱਲ ਭੱਜ ਗਿਆ। ਔਰੰਗਜ਼ੇਬ ਨੂੰ ਆਪਣੀ ਭੈਣ ਰੋਸ਼ਨ ਆਰਾ ਨੂੰ ਵੀ ਜ਼ਹਿਰ ਦੇ ਕੇ ਮਾਰ ਦਿੱਤਾ। ਜਦੋਂ ਔਰੰਗਜ਼ੇਬ ਦਾ ਰਾਜ ਗੱਦੀ ਉੱਤੇ ਪੱਕਾ ਹੋ ਗਿਆ ਤਾਂ ਉਸ ਨੇ ਪੂਰੇ ਹਿੰਦੁਸਤਾਨ ਨੂੰ ਇਸਲਾਮੀ ਵਿੱਚ ਬਦਲਣ ਦਾ ਮਨ ਬਣਾ ਲਿਆ। ਰਾਜ ਦਰਬਾਰ ਅਤੇ ਮਹਿਫਿਲਾਂ ਵਿੱਚ ਗਾਉਣ ਦੀ ਮਨਾਹੀ ਕਰ ਦਿੱਤੀ, ਕਿਉਂਕਿ ਇਸਲਾਮ ਵਿੱਚ ਰਾਗ ਨੂੰ ਹਰਾਮ ਮੰਨਿਆ ਜਾਂਦਾ ਸੀ। ਹਿੰਦੂਆਂ ਦੀ ਭਾਰੀ ਗਿਣਤੀ ਨੂੰ ਸਰਕਾਰੀ ਨੌਕਰੀਆਂ ਵਿੱਚੋਂ ਕੱਢ ਦਿੱਤਾ। ਹਿੰਦੁਸਤਾਨ ਦੇ ਮੰਦਰ ਗਊਆਂ ਦੇ ਲਹੂ ਨਾਲ ਅਪਵਿੱਤਰ ਕਰ ਦਿੱਤੇ ਗਏ।
ਮਥੁਰਾ, ਬਨਾਰਸ ਆਦਿ ਕਈ ਪ੍ਰਸਿੱਧ ਮੰਦਰਾਂ ਅਤੇ ਸਾਰੇ ਨਵੇਂ ਮੰਦਰਾਂ ਢਾਹ ਦਿੱਤੇ ਗਏ ਅਤੇ ਉਹਨਾਂ ਦੀ ਥਾਂ ਮਸਜਿਦਾਂ ਬਣਾਈਆਂ ਗਈਆਂ। ਹਿੰਦੂਆਂ ਦੇ ਪ੍ਰਸਿੱਧ ਤਿਉਹਾਰ ਦੀਵਾਲੀ ਅਤੇ ਹੋਲੀ ਮਨਾਉਣ ਉੱਤੇ ਮਨਾਹੀ ਕਰ ਦਿੱਤੀ। ਸੰਸਕ੍ਰਿਤ ਦੇ ਸਕੂਲ ਬੰਦ ਕਰ ਦਿੱਤੇ। ਹਿੰਦੂਆਂ ਨੂੰ ਜ਼ਬਰਦਸਤੀ ਮੁਸਲਮਾਨ ਬਣਾਇਆ ਜਾਂਦਾ ਸੀ। ਉਹਨਾਂ ਉੱਤੇ ਜਜ਼ੀਆ ਟੈਕਸ ਲਗਾਏ ਜਾਂਦੇ ਹਨ ਅਤੇ ਉਹਨਾਂ ਉੱਤੇ ਅੱਤਿਆਚਾਰ ਕਰਕੇ ਉਹਨਾਂ ਨੂੰ ਮੁਸਲਿਮ ਬਣਨ ਲਈ ਮਜਬੂਰ ਕੀਤਾ ਜਾਂਦਾ ਸੀ। ਔਰੰਗਜ਼ੇਬ ਨੇ ਸਾਜ਼ਿਸ਼ ਨਾਲ ਸਤੰਬਰ 1671 ਈਸਵੀ ਵਿੱਚ ਆਪਣੇ ਖਾਸ ਵਿਅਕਤੀ ਨੂੰ ਕਸ਼ਮੀਰ ਦਾ ਗਵਰਨਰ ਬਣਾ ਦਿੱਤਾ। ਕਸ਼ਮੀਰ ਦਾ ਸੂਬਾ ਵਿਦਵਾਨ ਬ੍ਰਾਹਮਣ ਦਾ ਗੜ੍ਹ ਸੀ। ਇਹ ਆਪਣੇ ਆਪ ਨੂੰ ਸਮੁੱਚੇ ਦੇਸ਼ ਦੇ ਹਿੰਦੁਸਤਾਨ ਦੇ ਆਗੂ ਸਮਝਦੇ ਸਨ। ਔਰੰਗਜ਼ੇਬ ਦਾ ਮੰਨਣਾ ਸੀ ਕਿ ਜੇ ਕਸ਼ਮੀਰ ਦੇ ਪੰਡਿਤ ਨੂੰ ਮੁਸਲਮਾਨ ਬਣ ਜਾਣਗੇ ਤਾਂ ਹਿੰਦੂ ਨੂੰ ਧਾਰਮਿਕ ਤੌਰ 'ਤੇ ਡੇਰਾ ਕਰਨ ਲਈ ਉਹਨਾਂ ਦੇ ਜਨੇਊ ਤੋੜੇ ਜਾਂਦੇ ਸਨ, ਟਿੱਕੇ ਸਾਫ਼ ਕਰ ਦਿੱਤੇ ਜਾਂਦੇ ਸਨ, ਉਹਨਾਂ ਨੂੰ ਗਊ ਦਾ ਮਾਸ ਜ਼ਬਰਦਸਤੀ ਖੁਆਇਆ ਜਾਂਦਾ ਸੀ। ਔਰੰਗਜ਼ੇਬ ਦੇ ਇਸ ਅੱਤਿਆਚਾਰ ਤੋਂ ਤੰਗ ਆ ਕੇ ਕਈ ਮੁਸਲਮਾਨਾਂ ਨੇ ਆਪਣੇ ਧਰਮ ਪਰਿਵਰਤਨ ਕਰ ਲਿਆ। ਕੇਵਲ ਥੋੜ੍ਹੇ ਜਿਹੇ ਹਿੰਦੁਸਤਾਨ ਪਰਿਵਾਰ ਹੀ ਆਪਣੇ ਧਰਮ ਵਿੱਚ ਪੱਕੇ ਰਹਿ ਸਕੇ। ਔਰੰਗਜ਼ੇਬ ਦੇ ਅਜਿਹੇ ਜ਼ੁਲਮਾਂ ਕਰਕੇ ਸਾਰੇ ਦੇਸ਼ ਵਿੱਚ ਹਾਹਾਕਾਰ ਮਚ ਗਈ। ਔਰੰਗਜ਼ੇਬ ਇੱਕ ਅਜਿਹੀ ਜ਼ੁਲਮੀ ਕਾਤਲ ਸੀ, ਜਿਸ ਦਾ ਰਾਜ ਅਤੇ ਸੱਤਾ ਲਈ ਆਪਣੇ ਪਿਤਾ, ਭਰਾ, ਭੈਣ, ਪੁੱਤਰ ਅਤੇ ਭਤੀਜਿਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਜ਼ੁਲਮ ਹਮੇਸ਼ਾ ਨਹੀਂ ਰਹਿੰਦੇ, ਇਸ ਨੂੰ ਖਤਮ ਕਰਨ ਲਈ ਪਰਮਾਤਮਾ ਨੂੰ ਖੁਦ ਧਰਤੀ ਉੱਤੇ ਅਵਤਾਰ ਲੈਣਾ ਪੈਂਦਾ ਹੈ। ਜ਼ੁਲਮਾਂ ਦੇ ਤਖ਼ਤ ਉੱਤੇ ਬੇਦਰਦੀ ਦਾ ਰਾਜ ਸੀ। ਔਰੰਗਜ਼ੇਬ ਦੇ ਹੁਕਮਾਂ ਤਲੇ ਕੌਮ ਦਾ ਹਰ ਦਿਲ ਸਾਜ਼ ਸੀ। ਮੰਦਿਰਾਂ ਦੇ ਘੰਟੇ ਚੁੱਪ ਕਰਵਾ ਕੇ ਤਲਵਾਰਾਂ ਦੇ ਗੀਤ ਗਾਏ। ਬੇਬਸ ਲੋਕਾਂ ਦੇ ਹੰਝੂ ਵੀ ਜਿੱਤ ਦੇ ਜਸ਼ਨ ਮਨਾਏ। ਕਿਸੇ ਨੇ ਤਿਲਕ ਮਿਟਾਇਆ ਜ਼ਬਰ ਨਾਲ, ਕਿਸੇ ਨੇ ਜਨੇਊ ਚੀਰਿਆ, ਕਿਸੇ ਨੇ ਰੋਕਿਆ ਰਸਤਾ ਗੰਗਾ ਦਾ, ਕਿਸੇ ਨੇ ਹੱਕ ਹੀ ਖੋਹ ਲਿਆ। ਔਰੰਗਜ਼ੇਬ, ਤੇਰਾ ਨਾਂ ਰਹੇ ਕਾਲੀਆਂ ਕਿਤਾਬਾਂ ਵਿੱਚ, ਪਰ ਸੱਚ ਦੀ ਰੋਸ਼ਨੀ ਚਮਕੇਗੀ ਹਰ ਇੱਕ ਦੇ ਖ਼ੁਆਬਾਂ ਵਿੱਚ। ਧੰਨਵਾਦ।
ਵਾਹਿਗੁਰੂ, ਵਾਹਿਗੁਰੂ।